Dairy and food science technology ਆ, ਉਹਦੇ ਵਿੱਚ ਜੇ ਆਪਾਂ ਇਹਨਾਂ ਦਾ ਕੰਬੀਨੇਸ਼ਨ ਕਰੀਏ, ਆਪਾਂ ਨੂੰ ਮਿਲਕ ਇੱਕ ਇੱਕ ਤਰ੍ਹਾਂ ਦਾ ਪੂਰਾ ਨਿਊਟ੍ਰੀਟਿਵ ਵੈਲਿਊ ਹੈ। ਜੇ ਨਾਲ ਆਪਾਂ ਮਿਲਟ ਵੀ ਕਰ ਦਿੰਦੇ ਹਾਂ, ਫਾਈਬਰ ਕੰਟੈਂਟ ਵੀ ਆਪਣੇ ਐਡ ਹੋ ਜਾਂਦਾ। ਇਸ ਕਰਕੇ ਅਸੀਂ ਇਸ ਮੁੱਦੇ ਨੂੰ, ਕਿਉਂਕਿ ਅੱਗੇ ਆਪਣੇ ਕੋਲ ਸੀ ਫੂਡ ਪ੍ਰੋਡਿਊਸ ਕਰਨਾ, ਹੁਣ ਜਿਹੜੇ ਪ੍ਰੀਮੀਅਮ ਪ੍ਰੋਡਕਟਸ ਬਣਨੇ ਆ, ਇਹਨਾਂ ਚੀਜ਼ਾਂ ਨਾਲ ਹੀ ਬਣਨੇ ਆ, ਜਿਵੇਂ ਚੀਜ਼ ਹੋ ਗਿਆ, ਮਿਲਟਸ ਦੇ ਪ੍ਰੋਡਕਟਸ ਹੋ ਗਏ। ਇਸੇ ਕਰਕੇ ਅਸੀਂ ਸਟੂਡੈਂਟਸ ਨੂੰ ਐਨਕਰੇਜ ਕਰਨ ਲਈ ਕੰਪੀਟੀਸ਼ਨ ਰੱਖਿਆ।
ਇੱਕ ਪਾਸੇ ਆਪਾਂ ਆਮ ਨੂਡਲਸ ਦੀ ਗੱਲ ਕਰੀਏ ਤੇ ਇੱਕ ਪਾਸੇ ਮਿਲਟਸ ਨੂਡਲਸ ਦੀ ਗੱਲ ਕਰੀਏ, ਨਿਊਟ੍ਰੀਸ਼ਨ ਵੈਲਿਊ ਦਾ ਕਿੰਨਾ ਕੁ ਫਰਕ ਹੈ?
So nutrition value, they like it is far way better than the normal noodles because they have preservatives and they are solely made from millets who are rich in proteins, minerals, and they are also rich in fiber. So very good for gut health also.
Sir, ये रागी की इडलीज हैं। So ragi is rich in iron, calcium and dietary fibers, तो ये हेल्थ के लिए अच्छा है। जो रागी है, वो उसमें लो ग्लाइसेमिक इंडेक्स होता है, तो डायबिटिक पेशेंट्स के लिए भी बहुत हेल्दी ऑप्शन है।
ਭਾਈ ਜੀ, ਤੁਸੀਂ ਕੀ ਬਣਾ ਕੇ ਲੈ ਕੇ ਆਏ? ਤੁਸੀਂ ਕੋਈ ਭੁਜੀਆ ਜਾਂ ਬਣਾ ਕੇ ਲੈ ਕੇ ਆਏ ਲੱਗਦਾ?
ਹਾਂਜੀ ਸਰ, ਮੈਂ ਬਾਜਰੇ ਦਾ ਨਮਕੀਨ ਬਣਾ ਕੇ ਲੈ ਕੇ ਆਇਆ। ਜਿਵੇਂ ਬਾਜਰਾ ਹੈ, ਉਹਦੇ ਵਿੱਚ ਡਾਈਟਰੀ ਫਾਈਬਰ ਹੋ ਗਿਆ, ਹੋਰ ਆਪਣੇ ਐਨਰਜੀ ਲੈਵਲ ਹੋ ਗਿਆ, ਉਹ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਹ ਇਹ ਜਿਵੇਂ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਤੇ ਇਹਦੇ ਵਿੱਚ ਇਹ ਗਲੂਟਨ ਫ੍ਰੀ ਆ ਤੇ ਆਪਾਂ ਜਿਹੜੇ ਆਪਣੇ ਗਲੂਟਨ ਵਾਲੇ ਅਲਰਜਿਕ ਪੇਸ਼ੈਂਟ ਆ, ਉਹਨਾਂ ਨੂੰ ਆਪਾਂ ਦੇ ਸਕਦੇ ਆ।
ਮੈਮ, ਤੁਸੀਂ ਕੀ ਬਣਾ ਕੇ ਲੈ ਕੇ ਆਏ?
ਮੈਂ ਅੱਜ ਬਣਾਇਆ ਹੈ ਫੌਕਸਟੇਲ ਮਿਲਟਸ ਦੇ ਪਾਵਰ ਪਫਸ ਹੈਗੇ ਨੇ। ਇਹ ਪੌਪ ਸਟਿਕਰਸ ਹੈਗੇ, ਅਸੀਂ ਪੌਪਸ ਬਣਾਏ। ਇਹ 'ਚ ਪਿਆ ਹੈ ਫੌਕਸਟੇਲ ਮਿਲਟਸ ਪਿਓਰਲੀ ਬੋਇਲਡ, ਉਹਦੇ ਬਾਅਦ ਪਨੀਰ ਤੇ ਨਾਲੇ ਬੋਇਲਡ ਮਟਰ ਤੇ ਯੈਸ, ਇਹ ਗਲੂਟਨ ਫ੍ਰੀ ਹੈਗੇ।
ਸਾਰਾ ਕੁਝ ਹੈਲਦੀ ਪਾਇਆ ਹੋਇਆ।
ਤੇ this is rich in calcium, protein, vitamin B1, B2, phosphorus, calcium, magnesium. So this is complete pack party food.
Multivitamin ਖਾਣ ਦੀ ਜਗ੍ਹਾ ਤੁਹਾਡਾ ਇਹ ਖਾ ਲਏ।
ਇਹ ਮਤਲਬ ਸਾਡੀ ਦੀਵਾਲੀ ਵਾਸਤੇ ਗਿਲਟ ਫ੍ਰੀ ਸਨੈਕ ਹੈਗਾ, ਤੇ this is that theme.
ਫੈਸਟੀਵਿਟੀਜ਼ the season ਹੈ ਤੇ ਫੈਸਟੀਵਿਟੀਜ਼ ਨੂੰ ਸਪਾਰਕ ਇਨ ਕਰਨ ਲਈ ਸਾਡੀ ਡਿਸ਼ ਹੈ, ਡਿਜ਼ਰਟ ਹੈ।
ਮੈਮ, ਇਹ ਨਿਊਟ੍ਰੀਸ਼ਨ ਵੈਲਿਊ ਕਿਸ ਤਰ੍ਹਾਂ ਹੈ ਇਸ ਦੀ? ਕਿਉਂਕਿ ਜਿਸ ਤਰ੍ਹਾਂ ਜੇ
It has lot of milk and khoa. It is rich in protein and calcium and phosphorus.
ਜਿਸ ਤਰ੍ਹਾਂ ਮੈਮ ਕਈ ਡਾਇਬਟੀਜ਼ ਦੇ ਪੇਸ਼ੈਂਟ ਨੇ, ਫਿਰ ਉਹਨਾਂ ਵਾਸਤੇ ਵੀ?
ਵਿੱਚ ਸ਼ੂਗਰ ਫ੍ਰੀ ਜਾਂ ਹੋਰ ਕੋਈ ਸਟੀਵੀਆ ਪਾ ਕੇ ਯੂਜ਼ ਕਰਦੇ ਸੀ ਨੇ, ਪਰ ਅੱਜ ਲਈ because we are sparking in festivities, it is the original authentic Amritsari recipe.
Okay, ਖੀਰ ਵੀ ਤੁਸੀਂ ਬਹੁਤ ਖਾਂਦੇ ਹੋਵੋਗੇ, ਤਾਂ ਅੱਜ ਇੱਥੇ ਮਿਲਟ ਦੀ ਵੀ ਖੀਰ ਬਣਾ ਦਿੱਤੀ ਹੈ। ਮੈਮ, ਮਿਲਟਸ ਦੀ ਖੀਰ ਦਾ ਸਵਾਦ ਕਿਸ ਤਰ੍ਹਾਂ ਹੁੰਦਾ? ਕਿਉਂਕਿ ਆਮ ਤੌਰ ਤੇ ਤਾਂ ਲੋਕ ਚਾਵਲਾਂ ਦੀ ਖੀਰ ਖਾਂਦੇ ਨੇ, ਉਹਦਾ ਹੀ ਸਵਾਦ ਬਣਿਆ ਹੋਇਆ, ਤੇ ਮਿਲਟਸ ਦੀ ਖੀਰ ਕਿਸ ਤਰ੍ਹਾਂ?
ਤੁਸੀਂ ਖਾ ਕੇ ਦੇਖੋ, ਚਾਵਲਾਂ ਦੀ ਖੀਰ ਨਾਲੋਂ ਵੀ ਸਵਾਦ ਹੈ। ਫੌਕਸਟੇਲ ਮਿਲਟ ਦੀ ਖੀਰ ਬਣਾਈ ਹੈ, ਨਾਲ ਆਪਾਂ ਰਾਗੀ ਦਾ ਮਾਲਟ ਬਣਾਇਆ ਹੈ। ਇਹਦਾ ਟੇਸਟ ਬਿਲਕੁਲ ਕੋਲਡ ਕਾਫੀ ਨੂੰ ਟੱਕਰ ਦਿੰਦਾ ਹੈ।
Jan Hetaishi, TRP नहीं, भरोसा आपका।
ਅੱਜ ਵਰਲਡ ਫੂਡ ਡੇ ਮਨਾਇਆ ਜਾ ਰਿਹਾ। ਹਰੇਕ ਵਿਅਕਤੀ ਜਿਹੜਾ ਅੱਜ ਦੇ ਸੰਸਾਰ ਦੇ ਵਿੱਚ ਜੀ ਰਿਹਾ, ਉਹ ਖਾਣ ਪੀਣ ਕਰਕੇ ਆਪਣੀ ਕਮਾਈ ਵੀ ਕਰ ਰਿਹਾ, ਹਰੇਕ ਚੀਜ਼ ਆਪਣੇ ਖਾਣ ਪੀਣ ਕਰਕੇ ਉਹ ਕਰ ਰਿਹਾ, ਤੇ ਜੇਕਰ ਉਹੀ ਉਸ ਦੀ ਜ਼ਿੰਦਗੀ ਦੇ ਵਿੱਚ ਚੰਗਾ ਖਾਣ ਪੀਣ ਨਾ ਹੋਵੇ ਤਾਂ ਉਸ ਦੀ ਜ਼ਿੰਦਗੀ ਵੀ ਜਿਹੜੀ ਹੈ ਕੋਈ ਬਹੁਤੀ ਵਧੀਆ ਨਹੀਂ ਗੁਜ਼ਰਦੀ। ਤਾਂ ਅੱਜ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ ਵਰਲਡ ਫੂਡ ਡੇ ਮਨਾਇਆ ਜਾ ਰਿਹਾ। ਖਾਸ ਤੌਰ ਤੇ ਇੱਥੇ ਮਿਲਕ ਐਂਡ ਮਿਲਟਸ ਤੇ ਇਹ ਸਾਰਾ ਆਯੋਜਨ ਕੀਤਾ ਗਿਆ। ਬਹੁਤ ਸਾਰੇ ਪਕਵਾਨ ਵੀ ਇੱਥੇ ਬਣਾਏ ਹੋਏ ਨੇ। ਤਾਂ ਸਾਡੇ ਨਾਲ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ JPS Gill ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਹਰੇਕ ਵਿਅਕਤੀ ਜਿਹੜਾ ਅੱਜ ਦੇ ਜੀਵਨ ਦੇ ਵਿੱਚ ਕੋਈ ਕੰਮ ਕਰ ਰਿਹਾ ਜਾਂ ਕੁਝ ਕਰ ਰਿਹਾ, ਰੋਟੀ ਦੇ ਵਾਸਤੇ ਕਰ ਰਿਹਾ, ਤੇ ਜੇਕਰ ਉਹੀ ਉਸ ਦੀ ਜ਼ਿੰਦਗੀ ਦੇ ਵਿੱਚ ਚੰਗੀ ਨਾ ਹੋਵੇ ਤਾਂ ਉਹਦੀ ਜ਼ਿੰਦਗੀ ਵੀ ਖਰਾਬ ਹੋਣ ਲੱਗ ਜਾਂਦੀ ਹੈ। ਅੱਜ ਮਿਲਕ ਐਂਡ ਮਿਲਟਸ ਤੇ ਤੁਸੀਂ ਵਰਲਡ ਫੂਡ ਡੇ ਤੇ ਮਨਾ ਰਹੇ ਹੋ, ਕਿਸ ਉਦੇਸ਼ ਦੇ ਨਾਲ ਮਿਲਕ ਐਂਡ ਮਿਲਟਸ ਨੂੰ ਤੁਸੀਂ ਚੁਣਿਆ?
ਦੇਖੋ ਜੀ, ਮਿਲਕ ਐਂਡ ਮਿਲਟਸ ਜਿਹੜੇ ਹੈਗੇ ਆ ਆਪਣੇ ਕੋਲ, ਜਿਵੇਂ ਮਿਲਟਸ ਅੱਜ ਕੱਲ੍ਹ ਕਾਫੀ ਚੱਲਣ ਚੱਲਿਆ ਆ, ਸਾਡੀ ਯੂਨੀਵਰਸਿਟੀ ਇੱਕ ਡੇਅਰੀ ਪ੍ਰੋਡਕਟਸ ਨੂੰ ਕਾਫੀ ਕੰਮ ਕਰਦੀ ਹੈ। ਅਸੀਂ ਇਹ ਚੀਜ਼ ਦੇਖਿਆ ਵੀ ਸਾਡੇ ਕੋਲ ਹੁਣ college dairy and food science technology ਆ, ਉਹਦੇ ਵਿੱਚ ਜੇ ਆਪਾਂ ਇਹਨਾਂ ਦਾ ਕੰਬੀਨੇਸ਼ਨ ਕਰੀਏ, ਆਪਾਂ ਨੂੰ ਮਿਲਕ ਇੱਕ ਇੱਕ ਤਰ੍ਹਾਂ ਦਾ ਪੂਰਾ ਨਿਊਟ੍ਰੀਟਿਵ ਵੈਲਿਊ ਹੈ, ਜੇ ਨਾਲ ਆਪਾਂ ਮਿਲਟ ਵੀ ਕਰ ਦਿੰਦੇ ਹਾਂ, ਫਾਈਬਰ ਕੰਟੈਂਟ ਵੀ ਆਪਣੇ ਐਡ ਹੋ ਜਾਂਦਾ। ਇਸ ਕਰਕੇ ਅਸੀਂ ਇਸ ਮੁੱਦੇ ਨੂੰ, ਕਿਉਂਕਿ ਅੱਗੇ ਆਪਣੇ ਕੋਲ ਸੀ ਵੀ ਫੂਡ ਪ੍ਰੋਡਿਊਸ ਕਰਨਾ, ਹੁਣ ਆਪਾਂ ਇੰਨਾ ਕੰਨ ਪ੍ਰੋਡਿਊਸ ਕਰ ਲਿਆ ਵੀ ਹੁਣ ਆਪਣੇ ਕੋਲ ਉਹਦੀ ਕੁਆਲਿਟੀ ਤੇ ਕੰਮ ਕਰਨ ਦੀ ਲੋੜ ਹੈ, ਉਹਦੇ ਪ੍ਰੀਮੀਅਮ ਚੀਜ਼ ਤੇ ਕੰਮ ਕਰਨ ਦੀ ਲੋੜ ਹੈ। ਹੁਣ ਜਿਹੜੇ ਪ੍ਰੀਮੀਅਮ ਪ੍ਰੋਡਕਟਸ ਬਣਨੇ ਆ, ਇਹਨਾਂ ਚੀਜ਼ਾਂ ਨਾਲ ਹੀ ਬਣਨੇ ਆ, ਜਿਵੇਂ ਚੀਜ਼ ਹੋ ਗਿਆ, ਮਿਲਟਸ ਦੇ ਪ੍ਰੋਡਕਟਸ ਹੋ ਗਏ। ਇਸੇ ਕਰਕੇ ਅਸੀਂ ਸਟੂਡੈਂਟਸ ਨੂੰ ਐਨਕਰੇਜ ਕਰਨ ਲਈ ਕੰਪੀਟੀਸ਼ਨ ਰੱਖਿਆ, ਜਿਹਦੇ ਵਿੱਚ students, teacher, non teaching staff ਆਪਣੇ ਪ੍ਰੋਡਕਟ ਬਣਾ ਕੇ ਲਿਆਏ ਆ ਤੇ ਉਹ ਪ੍ਰੋਡਕਟ ਬਣਾ ਕੇ ਆਪਣੇ ਇੱਥੇ ਕੀਤਾ। ਤੁਸੀਂ ਇਹਨਾਂ ਨੂੰ ਦੇਖੋਗੇ, ਬਹੁਤ ਵਧੀਆ ਟੇਸਟੀ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਪ੍ਰੋਡਕਟਸ ਬਣਾਏ ਆ, ਤਾਂ ਕਿ ਲੋਕਾਂ ਦੇ ਵਿੱਚ ਹੋਏ ਵੀ ਇਹਨੂੰ ਰੂਟੀਨ ਦੇ ਵਿੱਚ ਆਪਾਂ ਦੁੱਧ ਪੀਣ ਦੇ ਬਜਾਏ ਜਾਂ ਰੂਟੀਨ ਦੇ ਵਿੱਚ ਆਪਾਂ ਕੋਈ ਮਿਲਟ ਦੀ ਰੋਟੀ ਖਾਣ ਦੀ ਬਜਾਏ ਜੇ ਆਪਾਂ ਇਹਨਾਂ ਦੇ ਪ੍ਰੋਡਕਟ ਬਣਾ ਕੇ ਖਾਂਦੇ ਆ ਤਾਂ ਉਹਨਾਂ ਨੂੰ ਜ਼ਿਆਦਾ ਆਪਾਂ ਮਾਰਕੀਟ ਦੇ ਵਿੱਚ ਵੀ ਉਹਨਾਂ ਨੂੰ ਫਾਇਦਾ ਹੋ ਸਕਦਾ ਤੇ ਉਹਨਾਂ ਨੂੰ ਸਵਾਦਿਸ਼ਟ ਵੀ ਜ਼ਿਆਦਾ ਹੋ ਜਾਂਦੇ ਆ ਤੇ ਆਪਾਂ ਉਹਦੀ ਕੁਆਂਟੀਟੀ ਵੀ ਆਪਾਂ ਚੰਗੀ ਕੁਆਂਟੀਟੀ ਦੇ ਵਿੱਚ ਉਹ ਖਾ ਲੈਂਦੇ।
ਸਰ, ਯੂਨੀਵਰਸਿਟੀ ਜਿਹੜੀ ਹੈ ਪ੍ਰੋਡਕਸ਼ਨ ਤੋਂ ਲੈ ਕੇ ਹੁਣ ਪ੍ਰੋਸੈਸਿੰਗ ਤੋਂ ਪੈਕਿੰਗ ਤੱਕ ਜਿਹੜਾ ਕੰਮ ਜਿਹੜੇ ਬੱਚਿਆਂ ਨੂੰ ਸਿਖਾਉਣ ਲੱਗ ਗਈ ਹੈ, ਕਿਸ ਤਰ੍ਹਾਂ ਸਰ ਇਹ ਸਾਰਾ ਸਰਕਲ ਚੱਲ ਰਿਹਾ? ਕਿਸ ਤਰੀਕੇ ਨਾਲ ਲੋਕ ਇੱਥੇ ਆਉਂਦੇ ਨੇ? ਪ੍ਰੋਡਕਸ਼ਨ ਤੋਂ ਲੈ ਕੇ ਪੈਕਿੰਗ ਤੱਕ ਦੀ ਟ੍ਰੇਨਿੰਗ ਕਿਸ ਤਰ੍ਹਾਂ ਲੈ ਰਹੇ?
ਦੇਖੋ ਜੀ, ਅਸੀਂ ਪ੍ਰੋਡਕਸ਼ਨ ਤੇ ਪਹਿਲਾਂ ਕੰਮ ਕਰਦੇ ਸੀ। ਹੁਣ ਦਾ ਵੀ ਜੇ ਫਾਰਮਰ ਨੂੰ ਸਸਟੇਨੇਬਲ ਕਰਨਾ, ਡੇਅਰੀ ਫਾਰਮਰ ਨੂੰ ਸਸਟੇਨੇਬਲ ਕਰਨਾ, ਤਾਂ ਸਾਨੂੰ ਜਿਹੜਾ ਇਹ ਹੈ ਵੀ ਉਹਦੀ ਵੈਲਿਊ ਐਡੀਸ਼ਨ ਕਰਕੇ ਉਹਨੂੰ ਮੋਰ ਪ੍ਰੋਫਿਟੇਬਲ ਬਣਾਉਣਾ। ਮੋਰ ਪ੍ਰੋਫਿਟੇਬਲ ਬਣਾਉਣਾ ਹੁੰਦਾ, ਉਹਦੇ ਪ੍ਰੋਡਕਟ ਬਣਾਓ, ਉਹਦੇ ਉਹ ਚੀਜ਼ਾਂ ਬਣਾਓ। ਆਪਣੇ ਕੋਲ ਜੇ ਆਪਾਂ 100 200 ਕਿਲੋ ਦੁੱਧ ਫਾਰਮਰ ਕੋਲ ਹੁੰਦਾ, ਜੇ ਆਪਾਂ ਅਸੀਂ ਦੇਖੇ ਵੀ ਉਹਦੇ ਚੋਂ ਉਹਦੇ ਪਨੀਰ ਬਣਾ ਕੇ, ਦਹੀਂ ਬਣਾ ਕੇ ਜਾਂ ਕੋਈ ਹੋਰ ਪ੍ਰੋਡਕਟ ਬਣਾ ਕੇ ਵੇਚਦਾ, ਤਾਂ ਉਹ ਘੱਟੋ ਘੱਟ ਉਹਦੇ ਤੋਂ ਡੂਢਾ ਪ੍ਰਾਈਸ ਮਿਲ ਜਾਂਦਾ। ਉਹਦੇ 50 ਤੋਂ 60% ਤੱਕ ਪ੍ਰੋਫਿਟ ਵੱਧਦਾ। ਇਸ ਕਰਕੇ ਅਸੀਂ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਵੀ ਅਸੀਂ ਟ੍ਰੇਨਿੰਗਾਂ ਕਰਦੇ ਹਾਂ, ਇੱਥੇ ਕਾਲਜ ਟ੍ਰੇਨਿੰਗਾਂ ਕਰਦੇ ਹਾਂ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਅਸੀਂ ਟ੍ਰੇਨਿੰਗਾਂ ਕਰਾਉਂਦੇ ਹਾਂ। ਉੱਥੇ ਅਸੀਂ ਪ੍ਰੋਸੈਸਿੰਗ ਦਾ ਸਮਾਨ ਵੀ ਰੱਖਿਆ ਹੋਇਆ ਵੀ ਆਓ, ਟ੍ਰੇਨਿੰਗ ਕਰੋ, ਪ੍ਰੋਸੈਸਿੰਗ ਕਰਕੇ ਦੇਖੋ, ਜੇ ਤੁਹਾਨੂੰ ਫਾਇਦੇਮੰਦ ਹੁੰਦਾ ਤਾਂ ਅਸੀਂ ਫਿਰ ਤੁਸੀਂ ਇਹਨੂੰ ਅੱਗੇ ਮਾਰਕੀਟ 'ਚ ਲੈ ਕੇ ਜਾਓ। ਪਹਿਲਾਂ ਮਸ਼ੀਨਾਂ ਨਾ ਖਰੀਦੋ, ਮਸ਼ੀਨਾਂ ਮਹਿੰਗੀਆਂ ਹੁੰਦੀਆਂ ਨੇ। ਆ ਕੇ ਪਹਿਲਾਂ ਸਾਡੇ ਕੋਲ ਇੱਥੇ ਆਪਣੀ ਟਰਾਈ ਕਰੋ, ਬਣਾਓ ਸਾਰਾ ਫੂਡ ਆਪ ਦੇਖੋ। ਅਸੀਂ ਉਹਨਾਂ ਦੀ ਬਣਾਉਣ ਦੀਆਂ ਤੇ ਟੈਕਨੀਕਸ ਜਿਹੜੀਆਂ, ਉਹਦੀ ਕੁਆਲਿਟੀ ਇੰਪਰੂਵ ਕਰਨ ਲਈ, ਉਹਦੀ ਬ੍ਰਾਂਡਿੰਗ ਕਰਨ ਲਈ, ਉਹਨੂੰ FSSAI ਦਾ ਲਾਇਸੈਂਸ ਲੈਣ ਲਈ ਤੇ ਉਹਦੀ ਪੈਕੇਜਿੰਗ ਕਰਨ ਲਈ ਉੱਥੇ ਤੱਕ ਸਪੋਰਟ ਕਰਦੇ ਹਾਂ। ਜੇ ਉਹਨੂੰ ਲੱਗਦਾ ਵੀ ਮੇਰਾ ਪ੍ਰੋਡਕਟ ਸਸਟੇਨੇਬਲ ਹੈ, ਮੈਂ ਮਾਰਕੀਟ 'ਚ ਆਉਂਦਾ। ਕਈ ਵਾਰੀ ਹੁੰਦੇ ਆ ਇਸ ਕੰਮ ਦੇ ਵਿੱਚ, FPO ਦੇ ਵਿੱਚ, ਜਿਹੜੇ ਆਪਾਂ ਫੂਡ ਵਾਲੇ ਕੰਮ 'ਚ ਤੁਸੀਂ ਦੇਖਦੇ ਹੋ ਵੀ ਬੰਦੇ ਆਉਂਦੇ ਆ ਤੇ ਜਿੰਨੀ ਜਲਦੀ ਆਉਂਦੇ ਆ, ਉਨੀ ਜਲਦੀ ਨਿਕਲ ਜਾਂਦੇ ਆ। ਇਸ ਕਰਕੇ ਉਹ ਚੀਜ਼ ਨੂੰ ਕਰਨ ਵੀ ਘਾਟਾ ਨਾ ਪਵੇ, ਅਸੀਂ ਇੱਥੇ ਕਾਲਜ ਦੇ ਵਿੱਚ ਇਹ ਕੰਮ ਕਰਦੇ ਹਾਂ।
ਉਹਨਾਂ ਕਈ ਤਰ੍ਹਾਂ ਦੀ ਹੁੰਦੀ, ਬੰਦਾ ਕਹਿੰਦੇ ਮੈਂ ਤਾਂ ਜੀ ਸਿਰਫ ਇੱਕ ਕੁਲਫੀ ਬਣਾਉਣੀ ਸਿੱਖਣੀ ਆ, ਮੈਂ ਇਕੱਲੇ ਨਹੀਂ ਸਿੱਖਣੀ ਆ। ਅਸੀਂ ਉਹ ਇਕੱਲੇ ਬੰਦੇ ਨੂੰ ਵੀ ਟ੍ਰੇਨਿੰਗ ਦਿੰਦੇ ਹਾਂ। ਇੱਕ ਪ੍ਰੋਡਕਟ ਦੀ ਟ੍ਰੇਨਿੰਗ ਦਿੰਦੇ ਹਾਂ, ਇੱਕ ਜਿਹੜੀ ਚੀਜ਼ ਕਰਨੀ ਆ ਉਹਦੀ ਸਾਰੀ ਚੀਜ਼ ਦੀ ਟ੍ਰੇਨਿੰਗ ਦਿੰਦੇ ਹਾਂ।
ਕਿਹੜੀ ਕਿਹੜੀਆਂ ਚੀਜ਼ਾਂ ਦੀ ਸਰ ਟ੍ਰੇਨਿੰਗ GADVASU ਦਿੰਦਾ ਤੇ ਕਿੱਦਾਂ ਕਿੱਦਾਂ ਟ੍ਰੇਨਿੰਗ ਪ੍ਰੋਗਰਾਮਸ ਉਹਨਾਂ ਦੇ ਚੱਲਦੇ, ਜੇ ਕਿਸੇ ਨੇ ਕਰਨੀ ਹੋਵੇ ਉਹ ਕਿਸ ਤਰ੍ਹਾਂ ਕਰ ਸਕਦਾ?
ਦੇਖੋ, ਅਸੀਂ ਪਹਿਲਾਂ ਪ੍ਰੋਡਕਸ਼ਨ ਤੋਂ ਸਟਾਰਟ ਕਰਦੇ ਹਾਂ, ਗਾਵਾਂ ਦੀ, ਮੱਝਾਂ ਦੀ ਪਾਲਣ ਦਾ, ਉਹਦੀ ਫਾਰਮਿੰਗ ਦਾ, ਗੋਟ ਦਾ, ਪੋਲਟਰੀ ਫਾਰਮਿੰਗ ਦਾ, ਫਿਸ਼ਰੀ ਦਾ, ਪਹਿਲਾਂ ਉਹ ਟ੍ਰੇਨਿੰਗ ਹੁੰਦੀਆਂ ਨੇ। ਉਸ ਤੋਂ ਬਾਅਦ ਉਹਦੀ ਵੈਲਿਊ ਐਡੀਸ਼ਨ ਦੀ, ਜਿੰਨੇ ਵੀ ਪ੍ਰੋਡਕਟ ਨੇ ਦੁੱਧ ਦੇ ਬਣੇ ਆ, ਦੁੱਧ ਤੋਂ ਅਸੀਂ ਉਹਦੀ ਲੱਸੀ ਤੇ ਬਣਾਉਂਦੇ ਆ, ਉਹਦੇ ਜਿਹੜੇ ਫਲੇਵਰਡ ਮਿਲਕ ਨੇ ਉਹਨਾਂ ਦੀ ਟ੍ਰੇਨਿੰਗ, ਪਨੀਰ ਬਣਾਉਣ ਦੀ ਟ੍ਰੇਨਿੰਗ, ਚੀਜ਼ ਬਣਾਉਣ ਦੀ ਟ੍ਰੇਨਿੰਗ, ਉਹ ਅਸੀਂ ਕਹਿੰਦੇ ਹਾਂ ਚੀਜ਼ ਬਹੁਤ ਪ੍ਰੀਮੀਅਮ ਪ੍ਰੋਡਕਟ ਆ ਰਿਹਾ ਵੀ ਉਹਦੀ ਟ੍ਰੇਨਿੰਗ ਦਿੰਦੇ ਆ। ਫਿਰ ਉਹਦੀ ਪੈਕੇਜਿੰਗ ਕਿਵੇਂ ਕਰਨੀ ਆ, ਉਹਨੂੰ ਮਾਰਕੀਟਿੰਗ ਕਿਵੇਂ ਕਰਨੀ ਆ, ਉਹਨੂੰ ਉਹ ਚੀਜ਼ਾਂ ਸਾਰੀਆਂ ਅਸੀਂ ਟ੍ਰੇਨਿੰਗ ਕਰਦੇ ਹਾਂ। ਉਸ ਤੋਂ ਬਾਅਦ ਪੋਲਟਰੀ ਦੇ ਪ੍ਰੋਡਕਟਸ ਨੇ, ਪੋਲਟਰੀ ਦੇ ਵਿੱਚ ਕਿੰਨੇ ਤਰ੍ਹਾਂ ਦੇ ਆਪਾਂ ਪ੍ਰੋਡਕਟ ਬਣਾਏ, ਤੁਸੀਂ ਇੱਥੇ ਦੇਖ ਵੀ ਸਕਦੇ ਹੋ ਕਈ ਤਰ੍ਹਾਂ ਦੇ ਪ੍ਰੋਡਕਟ ਬਣਾਉਂਦੇ ਆ। ਕਈ ਹੁੰਦੇ ਆ ਵੀ ਆਪਾਂ ਸ਼ੈਲਫ ਲਾਈਫ ਜਾਵੇ, ਜਿਹੜਾ ਸਾਲ ਸਾਲ ਸ਼ੈਲਫ ਲਾਈਫ ਰਹਿ ਜਾਵੇ, ਉਹੋ ਜਿਹੇ ਪ੍ਰੋਡਕਟ ਬਣਾਉਣ ਦੀ ਵੀ ਟ੍ਰੇਨਿੰਗ ਦਿੰਦੇ ਆ। ਤੇ ਉਧਰੋਂ ਫਿਸ਼ ਦੇ ਆ, ਫਿਸ਼ ਨੂੰ ਆਪਾਂ ਜੇ 100 ਰੁਪਏ ਕਿਲੋ ਵੇਚਦੇ ਹਾਂ, 150 ਕਿਲੋ ਵੇਚਦੇ ਹਾਂ, ਜੇ ਆਪਾਂ ਉਹਦਾ ਪ੍ਰੋਡਕਟ ਬਣਾ ਕੇ ਪ੍ਰੋਸੈਸ ਕਰਕੇ ਵੇਚਦੇ ਹਾਂ, ਉਹ 400-500 ਰੁਪਏ ਕਿਲੋ ਤੱਕ ਤੋਂ ਵੀ ਚਲੇ ਜਾਂਦਾ। ਇਹ ਚੀਜ਼
ਕਿਸ ਤਰ੍ਹਾਂ ਸਰ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ ਉਹ ਕਿਸ ਤਰ੍ਹਾਂ ਸੰਪਰਕ ਕਰ ਸਕਦਾ, ਪ੍ਰੋਸੈਸ ਕੀ ਹੁੰਦਾ ਉਸ ਨੂੰ ਇਸ ਟ੍ਰੇਨਿੰਗ ਦੇ ਵਿੱਚ ਭਾਗ ਲੈਣ ਦਾ?
ਸਾਡੀ ਵੈਬਸਾਈਟ ਦੇ ਉੱਤੇ ਸਾਰੀ ਟ੍ਰੇਨਿੰਗ ਦੀ ਡਿਟੇਲ ਹੁੰਦੀ ਆ। ਸਾਡੇ ਡਾਇਰੈਕਟਰ ਐਕਸਟੈਂਸ਼ਨ ਸਾਹਿਬ ਡਾਕਟਰ ਗਰੇਵਾਲ ਖੜੇ ਆ, ਇਹਨਾਂ ਕੋਲ ਕੋਈ ਵੀ ਆ ਕੇ ਬੰਦਾ ਅਪਲਾਈ ਦੱਸ ਸਕਦਾ ਵੀ ਮੈਂ ਆਹ ਟ੍ਰੇਨਿੰਗ ਲੈਣੀ ਆ। ਜਦੋਂ ਵੀ ਉਹ ਟ੍ਰੇਨਿੰਗ ਦਾ ਟਾਈਮ ਹੁੰਦਾ ਅਸੀਂ ਉਹਨੂੰ ਦੱਸਦੇ ਹਾਂ। ਜੇ ਉਹਨੂੰ ਥੋੜੇ ਵੀ ਬੱਚੇ ਹੋਣ ਅਸੀਂ ਉਹ ਟ੍ਰੇਨਿੰਗ ਉਹਨਾਂ ਦੀ ਵੀ ਟ੍ਰੇਨਿੰਗ ਕਰਾਉਂਦੇ ਹਾਂ, ਕਿਉਂਕਿ ਰੈਗੂਲਰ ਟ੍ਰੇਨਿੰਗ ਸਾਰੀਆਂ ਚੱਲਦੀਆਂ ਰਹਿੰਦੀਆਂ ਨੇ। ਇਹ 'ਚ ਇਹ ਨਹੀਂ ਵੀ ਅਸੀਂ ਇਸੇ ਟਾਈਮ ਤੇ ਕਰਾਉਣੀ ਹੈ। ਜਦੋਂ ਵੀ ਸਾਡੇ ਕੋਲ ਕੁਛ ਉਹਨੇ ਦਾ 5-10 ਬੰਦੇ ਆ ਗਏ ਤਾਂ ਅਸੀਂ ਉਹਨੇ ਟ੍ਰੇਨਿੰਗ ਕਰਾ ਦਿੰਦੇ ਹਾਂ। ਜੇ ਕੋਈ ਬੰਦਾ ਕਹੇ ਨਹੀਂ ਮੈਨੂੰ ਤਾਂ ਅੱਜ ਹੀ ਚਾਹੀਦੀ ਹੈ ਜਾਂ ਮੈਂ ਚਾਹੀਦੀ ਹੈ, ਉਹਦੇ ਲਈ ਸਪੈਸ਼ਲ ਟ੍ਰੇਨਿੰਗ ਵੀ ਅਸੀਂ ਕਰਵਾਉਂਦੇ ਹਾਂ, ਕਿਉਂਕਿ ਓਪਨ ਹੈ। ਸਾਡੀ ਵੈਬਸਾਈਟ ਤੇ ਡਿਟੇਲਸ ਹੁੰਦੀਆਂ ਨੇ, ਡਾਇਰੈਕਟਰ ਐਕਸਟੈਂਸ਼ਨ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਡਾਇਰੈਕਟਰ ਐਕਸਟੈਂਸ਼ਨ ਹੁੰਦਾ KVK ਸਾਡੇ ਬਣੇ ਆ, KVK ਤੇ ਜਾ ਕੇ ਵੀ ਤੁਸੀਂ ਇਹਦੀ ਡਿਟੇਲ ਲੈ ਸਕਦੇ ਹੋ।
ਬਿਸ਼ਟ ਸਾਹਿਬ, ਹੋਰ ਵੀ ਜਿਸ ਤਰ੍ਹਾਂ ਔਰਤਾਂ ਨੇ ਵੀ ਕਈ ਲੈਣਾ ਹੁੰਦਾ, ਜਿਹੜੀ ਘਰੇਲੂ ਔਰਤਾਂ ਹੈਗੀਆਂ ਨੇ, ਉਹ ਫਿਰ ਕਿਸ ਤਰ੍ਹਾਂ ਫਿਰ ਤੁਹਾਡਾ?
ਅਸੀਂ ਇੱਕ ਚੀਜ਼ ਕਰਦੇ ਹਾਂ, ਵੂਮਨ ਇੰਪਾਵਰਮੈਂਟ ਸਾਡਾ ਇੱਕ ਵੱਡਾ ਏਮ ਹੈ। ਅਸੀਂ ਜਿਹੜੀ ਵੂਮਨਸ ਦੀ ਟ੍ਰੇਨਿੰਗ ਆ ਉਹ ਫ੍ਰੀ ਕਰਦੇ ਹਾਂ। ਉਹਨਾਂ ਦਾ ਕੋਈ ਅਸੀਂ ਪੈਸਾ ਨਹੀਂ ਲੈਂਦੇ। ਉਹਨਾਂ ਦਾ ਇੱਥੇ ਰਹਿਣ ਦਾ ਵੀ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਉਹ ਵੀ ਇੱਥੇ ਕਰਦੇ ਹਾਂ। ਵੂਮਨਸ ਨੂੰ ਅਸੀਂ ਚਾਹੁੰਦੇ ਹਾਂ ਕਿ ਵੀ ਆਪਣੇ ਡੇਅਰੀ ਦੇ ਕਿੱਤੇ ਜਿਹੜਾ ਸਭ ਤੋਂ ਵੱਡਾ ਜਿਹੜਾ ਕੰਮ ਕਰਦੀਆਂ ਨੇ, 50-60% ਕੰਮ ਕਰਦੀਆਂ ਵੂਮਨਸ ਕਰਦੀਆਂ ਨੇ। ਜੇ ਉਹ ਆਪਣਾ ਹੀ ਕਿੱਤੇ ਨੂੰ ਅਪਣਾ ਕੇ ਹੋਰ ਵੈਲਿਊ ਐਡੀਸ਼ਨ ਕਰਦੀਆਂ ਤਾਂ ਉਹਨਾਂ ਦੀ ਜੇਬ 'ਚ ਪੈਸਾ ਆਉਂਦਾ ਤੇ ਉਹ ਆਪਣੀ nutrition security, social security, economical security ਜਿਹੜੀ ਹੈ ਲੇਡੀਜ਼ ਕਰ ਸਕਦੀਆਂ ਨੇ ਇਹ ਕੰਮ ਦੇ ਨਾਲ। ਅਸੀਂ ਇਸ ਕਰਕੇ ਵੂਮਨਸ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ ਹਾਂ ਵੀ ਵੂਮਨ ਦੀ ਟ੍ਰੇਨਿੰਗ ਕਰਾਉਣੀ ਹੋਵੇ ਤਾਂ ਅਸੀਂ ਉਹ ਫ੍ਰੀ ਆਫ ਕਾਸਟ ਕਰਦੇ ਹਾਂ।
ਸਭ ਆਖਰੀ ਸਵਾਲ, ਇਸ ਟਾਈਮ ਅੱਜ ਦਾ ਜਿਹੜਾ ਜ਼ਮਾਨਾ ਹੈ ਉਹ ਇਨੋਵੇਸ਼ਨ ਦਾ ਆ। ਯੂਨੀਵਰਸਿਟੀ ਇਨੋਵੇਸ਼ਨ ਤੇ ਕਿੰਨਾ ਕੰਮ ਕਰ ਰਹੀ ਹੈ? ਜਿਸ ਤਰ੍ਹਾਂ ਪਿੱਛੇ ਜੇ ਤਿੰਨ ਤਰ੍ਹਾਂ ਦੇ ਚੀਜ਼, ਫੈਟਾ ਚੀਜ਼ ਹੋ ਗਏ ਜਾਂ ਇੱਦਾਂ ਦੇ ਚੀਜ਼ ਜਿਹੜੇ ਆ ਤੁਸੀਂ ਬਣਾ ਕੇ ਕਿਸਾਨਾਂ ਨੂੰ ਟ੍ਰੇਨਿੰਗ ਵੀ ਦੇਣੀ ਉਹਦੀ ਸ਼ੁਰੂ ਕੀਤੀ, ਹੋਰ ਕਿਸ ਤਰੀਕੇ ਦੀਆਂ ਇਨੋਵੇਸ਼ਨਸ ਤੇ ਯੂਨੀਵਰਸਿਟੀ ਕੰਮ?
ਸਾਡੇ ਕੋਲ ਇਨੋਵੇਸ਼ਨ ਹੈ ਦਾ ਸਾਰਾ ਹੀ ਕੰਮ ਚੱਲਦਾ। ਜਿਵੇਂ ਪਿੱਛੇ ਤੁਸੀਂ ਦੇਖੋਗੇ ਸਾਡੇ ਕੋਲ ਇੱਕ ਸਟੂਡੈਂਟਸ ਨੇ ਇੰਸਟੈਂਟ ਖੀਰ ਬਣਾਉਣ ਦੀ ਮਸ਼ੀਨ ਤਿਆਰ ਕੀਤੀ ਹੈ। ਵੀ ਤੁਸੀਂ ਉਹ ਰੈਡੀਮੇਡ ਹੈ, ਤੁਸੀਂ ਖੀਰ ਆ ਉਹ ਦੁੱਧ ਚ ਪਾਓ ਤੇ ਉਹ ਥੋੜੀ ਖੀਰ ਬਣ ਜਾਂਦੀ ਹੈ। ਉਹ ਇਹੋ ਜਿਹੀਆਂ ਚੀਜ਼ਾਂ ਸਾਡੇ ਸਟੂਡੈਂਟਸ ਕੰਮ ਕਰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਜਿਹੜੀ ਇਨੋਵੇਸ਼ਨ ਸਾਡਾ ਮੇਨ ਚੀਜ਼ ਹੈ, ਮੁੱਦਾ ਵਾ ਇਨੋਵੇਸ਼ਨ। ਜੇ ਕੋਈ ਨਵਾਂ ਬੰਦਾ ਵੀ, ਬਾਹਰਲਾ ਬੰਦਾ ਵੀ ਕੋਈ ਆਈਡੀਆ ਲੈ ਕੇ ਆਉਣ ਦਾ, ਤਾਂ ਸਾਡੇ ਕੋਲ ਇਨਕੂਬੇਸ਼ਨ ਸੈਂਟਰ ਹੈ ਤੇ ਉਹਦੇ ਵਿੱਚ ਇਨਕੂਬੇਸ਼ਨ ਸੈਂਟਰ 'ਚ ਸੈਂਟਰ ਗਵਰਨਮੈਂਟ ਦੀ ਸਪੋਰਟ ਹੈ। ਅਸੀਂ ਉਹਨਾਂ ਨੂੰ 10 ਲੱਖ ਰੁਪਏ ਦੀ ਉਹਦਾ ਸਟਾਰਟਅਪ ਕਰਨ ਲਈ ਵੀ ਉਹਨਾਂ ਨੂੰ ਫੰਡ ਦਿੰਦੇ ਹਾਂ ਅਸੀਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ JPS Gill. ਤਾਂ ਤਸਵੀਰਾਂ ਇੱਧਰ ਦਿਖਾਉਂਦੇ ਆ ਕਿ ਅੱਜ ਵਰਲਡ ਫੂਡ ਡੇ ਤੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ।
ਤਾਂ ਇੱਥੋਂ ਦੇ ਸਟੂਡੈਂਟਸ, ਬੱਚਿਆਂ ਦੇ ਵੱਲੋਂ ਬਹੁਤ ਸਾਰੀ ਇਨੋਵੇਸ਼ਨਸ ਦੀ ਕਰਕੇ ਖਾਸ ਤੌਰ ਤੇ ਮਿਲਟਸ ਜਿਹੜੇ ਨੇ ਉਹ ਬਣਾਏ, ਮਿਲਟਸ ਦੇ ਨਾਲ ਇਹ ਚੀਜ਼ਾਂ ਬਣਾਈਆਂ ਗਈਆਂ ਨੇ। ਮੈਮ, ਤੁਸੀਂ ਅੱਜ ਇੱਥੇ ਕੀ ਮਿਲਟਸ ਦੇ ਨਾਲ ਬਣਾ ਕੇ ਲੈ ਕੇ ਆਏ ਹੋ?
ਸਰ, ਇਹ ਮਿਲਟ ਦੀਆਂ ਨੂਡਲਸ ਨੇ, ਕੋਡੋ ਮਿਲਟ ਦੀਆਂ ਨੂਡਲਸ ਨੇ। ਸਰ, ਇਹ ਨਾ ਮਤਲਬ they are very rich in fiber, proteins and minerals. ਤੇ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਗਲੂਟਨ ਫ੍ਰੀ ਨੇ। The people who are allergic to gluten, so they can have it. And ਇੱਕ ਹੋਰ ਗੱਲ ਕਿ ਜਿਹੜੀਆਂ ਕੋਡੋ ਮਿਲਟਸ ਨੇ, we can cultivate in drought prone areas, so they are very sustainable, and ਆਪਾਂ sustainable agriculture ਨੂੰ ਵੀ ਪ੍ਰਮੋਟ ਕਰਦੇ ਹਾਂ ਇਸ ਦੇ ਥਰੂ ਤੇ so that people can have it.
Aam noodles ਤੋਂ ਇੱਕ ਪਾਸੇ ਆਪਾਂ ਆਮ ਨੂਡਲਸ ਦੀ ਗੱਲ ਕਰੀਏ ਤੇ ਇੱਕ ਪਾਸੇ ਮਿਲਟਸ ਨੂਡਲਸ ਦੀ ਗੱਲ ਕਰੀਏ, ਨਿਊਟ੍ਰੀਸ਼ਨ ਵੈਲਿਊ ਦਾ ਕਿੰਨਾ ਕੁ ਫਰਕ ਹੈ?
So nutrition value ਦਾ ਹੀ, like it is far way better than the normal noodles because they have preservatives and they are solely made from millets who are rich in proteins, minerals, and they are also rich in fiber. So very good for gut health also.
Ma'am, ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ? ਪੈਨਕੇਕ ਜਾਂ ਇਡਲੀ ਟਾਈਪ ਕੁਝ ਲੱਗ ਰਿਹਾ ਹੈ?
सर, ये रागी की इडलीज हैं। So ragi is rich in iron, calcium and dietary fibers, तो ये हेल्थ के लिए अच्छा है। जो रागी है वो उसमें लो ग्लाइसेमिक इंडेक्स होता है, तो डायबिटिक पेशेंट्स के लिए भी बहुत हेल्दी ऑप्शन है। और इसमें जो वेजिटेबल्स ऐड हुए हैं, vegetables vitamins, minerals and antioxidants increase करते हैं। एंड बाकी it is steam cooked, तो फिर ऑयल फ्री है, तो it is also good for heart patients.
ਬਾਈ ਜੀ, ਤੁਸੀਂ ਕੀ ਬਣਾ ਕੇ ਲੈ ਕੇ ਆਏ? ਤੁਸੀਂ ਕੋਈ ਭੁਜੀਆ ਜਾਂ ਬਣਾ ਕੇ ਲੈ ਕੇ ਆਏ ਲੱਗਦੇ?
ਹਾਂਜੀ ਸਰ, ਮੈਂ ਬਾਜਰੇ ਦਾ ਨਮਕੀਨ ਬਣਾ ਕੇ ਲੈ ਕੇ ਆਇਆ। ਜਿਵੇਂ ਬਾਜਰਾ ਹੈ, ਉਹਦੇ ਵਿੱਚ ਡਾਈਟਰੀ ਫਾਈਬਰ ਹੋ ਗਿਆ, ਹੋਰ ਆਪਣੇ ਐਨਰਜੀ ਲੈਵਲ ਹੋ ਗਿਆ, ਉਹ ਬਹੁਤ ਜ਼ਿਆਦਾ ਹੁੰਦਾ ਹੈ। ਤੇ ਉਹ ਇਹ ਜਿਵੇਂ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਤੇ ਇਹਦੇ ਵਿੱਚ ਇਹ ਗਲੂਟਨ ਫ੍ਰੀ ਆ ਤੇ ਆਪਾਂ ਜਿਹੜੇ ਆਪਣੇ ਗਲੂਟਨ ਵਾਲੇ ਅਲਰਜਿਕ ਪੇਸ਼ੈਂਟ ਆ, ਉਹਨਾਂ ਨੂੰ ਆਪਾਂ ਦੇ ਸਕਦੇ ਆ। ਚਾਹ ਨਾਲ ਇੱਕ ਵਧੀਆ ਸਨੈਕ ਹੈ ਇਹ ਖਾਣ ਵਾਸਤੇ।
ਮੈਨੂੰ ਲੱਗਦਾ ਜਿਹੜੇ ਲੋਕ ਸ਼ਾਮ ਨੂੰ ਸ਼ਰਾਬ ਵੀ ਪੀਂਦੇ, ਉਹਨਾਂ ਵਾਸਤੇ ਵੀ ਵਧੀਆ ਸਨੈਕ ਹੋ ਸਕਦਾ ਹੈ। ਭੁਜੀਆ ਤੋਂ ਛੁਟਕਾਰਾ ਲੈ ਕੇ ਵਧੀਆ ਹੈਲਦੀ ਚੀਜ਼ ਖਾ ਸਕਦੇ ਨੇ।
ਹਾਂਜੀ ਸਰ, ਹੈਲਦੀ ਚੀਜ਼ ਖਾ ਸਕਦੇ ਆ, ਨਮਕੀਨ ਵਧੀਆ।
ਬਾਈ ਜੀ, ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ?
ਮੇਰਾ ਸੇਮ ਆਪਣਾ ਗਲੂਟਨ ਫ੍ਰੀ ਮਿਲਟ ਬੇਸ ਤੇ ਮਿਲਟ ਕਰੈਕਰਸ, ਠੀਕ ਆ। ਆਪਾਂ ਇਹਨੂੰ ਵੀਟ ਜੇ ਕਿ ਲੋਕਾਂ ਨੂੰ ਅੱਜ ਕੱਲ੍ਹ ਗਲੂਟਨ ਤੋਂ ਅਲਰਜੀ ਹੋ ਰਹੀ ਹੈ, ਵੀਟ ਦੇ ਵਿੱਚ ਪ੍ਰੈਜ਼ੈਂਟ ਹੁੰਦਾ, ਤਾਂ ਆਪਾਂ ਉਹਨੂੰ ਮਿਲਟਸ ਨਾਲ ਰੀਪਲੇਸ ਕਰ ਰਹੇ ਹਾਂ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਲੋਕ ਆਪਦੇ ਹੈਲਥ ਨਾਲ ਬਹੁਤ ਹੋ ਰਹੇ ਆ, ਕੌਂਸ਼ੀਅਸ ਹੋ ਰਹੇ ਆ, ਹੈਲਥ ਕੌਂਸ਼ੀਅਸ ਹੋ ਰਹੇ ਆ, ਤਾਂ ਆਪਾਂ ਜਿਵੇਂ ਮਿਲਟਸ ਵੱਲ ਜਾ ਰਹੇ ਹਾਂ, ਇਹ ਪ੍ਰੋਟੀਨ 'ਚ ਰਿਚ ਆ, ਕੈਲਸ਼ੀਅਮ, ਮੈਗਨੀਸ਼ੀਅਮ, ਇਹਦੇ 'ਚ ਆਪਾਂ ਨੂੰ ਕਾਫੀ ਸੋਰਸਿਸ ਮਿਲਦੇ ਆ ਐਨਰਜੀ ਦੇ। ਤੇ ਆਪਾਂ ਆਉਣ ਵਾਲੇ ਟਾਈਮ 'ਚ ਆਪਾਂ ਸੋਚ ਸਕਦੇ ਹਾਂ ਕਿ ਹਾਂ, ਰਿਪਲੇਸਮੈਂਟ ਪੋਸੀਬਲ ਹੈ। ਬਟ ਜਿਹੜੀ ਆਪਾਂ ਟ੍ਰੈਡੀਸ਼ਨਲ ਦੀ ਗੱਲ ਕਰੀਏ, ਟ੍ਰੈਡੀਸ਼ਨਲੀ ਉਹ ਚੀਜ਼ਾਂ ਚੱਲਦੀਆਂ, ਬਟ ਇਨ ਫਿਊਚਰ ਜੇ ਆਪਾਂ ਕਹੀਏ ਕਿ ਆਪਾਂ ਰਿਪਲੇਸਮੈਂਟ ਦੇ ਸਕਦੇ ਹਾਂ, ਤਾਂ ਆਪਾਂ ਮਿਲਟਸ ਨੂੰ ਦੇ ਸਕਦੇ ਹਾਂ।
ਤਾਂ ਬਹੁਤ ਨਿਊਟ੍ਰੀਸ਼ਨ ਹੈ। ਮੈਮ, ਤੁਸੀਂ ਕੀ ਬਣਾ ਕੇ ਲੈ ਕੇ ਆਏ ਹੋ?
ਮੈਂ ਅੱਜ ਬਣਾਇਆ ਹੈ ਫੌਕਸਟੇਲ ਮਿਲਟਸ ਦੇ ਪਾਵਰ ਪਫਸ ਹੈਗੇ ਨੇ। ਇਹ ਪੌਪ ਸਟਿਕਰਸ ਹੈਗੇ, ਅਸੀਂ ਪੌਪਸ ਬਣਾਏ। ਇਹ 'ਚ ਪਿਆ ਹੈ ਫੌਕਸਟੇਲ ਮਿਲਟਸ ਪਿਓਰਲੀ ਬੋਇਲਡ, ਉਹਦੇ ਬਾਅਦ ਪਨੀਰ ਤੇ ਨਾਲੇ ਬੋਇਲਡ ਮਟਰ।
ਤੇ ਯੈਸ, ਇਹ ਗਲੂਟਨ ਫ੍ਰੀ ਹੈਗੇ।
ਸਾਰਾ ਕੁਝ ਹੈਲਦੀ ਪਾਇਆ ਹੋਇਆ।
ਤੇ this is rich in calcium, protein, vitamin B1, B2, phosphorus, calcium, magnesium. So this is complete pack party food.
Multivitamin ਖਾਣ ਦੀ ਜਗ੍ਹਾ ਤੁਹਾਡਾ ਇਹ ਖਾ ਲਏ।
ਇਹ ਮਤਲਬ ਸਾਡੀ ਦੀਵਾਲੀ ਵਾਸਤੇ ਗਿਲਟ ਫ੍ਰੀ ਸਨੈਕ ਹੈਗਾ, ਤੇ this is that theme.
ਤਾਂ ਇੱਧਰ ਵੀ
ਦੇਖੋ, ਸਾਡੇ ਲੱਡੂ ਹੈਗੇ ਆ, ਇਹ ਵੀ ਅਸੀਂ ਵੈਸੇ ਹੀ, ਇਹ ਕੈਂਡਲ ਹੈਗੀ ਆ, ਇਹ ਹਮਾਰਾ ਡਾਈਟ।
ਅੱਛਾ, ਬਿਲਕੁਲ। ਤਾਂ ਇੱਧਰ ਵੀ ਕੁਝ ਬਣਾਇਆ ਹੋਇਆ। ਮੈਮ, ਕੀ ਤਿਆਰ ਕੀਤਾ ਤੁਸੀਂ? ਇਹ ਬਹੁਤ ਅੱਛੀ ਚੀਜ਼।
ਫਿਰਨੀ ਤਿਆਰ ਕੀਤੀ ਹੈ with the goodness of milk, khoa and rice flour. ਤੇ ਫੈਸਟੀਵਿਟੀਜ਼ ਦਾ ਸੀਜ਼ਨ ਹੈ ਤੇ ਫੈਸਟੀਵਿਟੀਜ਼ ਨੂੰ ਸਪਾਰਕਿੰਗ ਕਰਨ ਲਈ ਸਾਡੀ ਡਿਸ਼ ਹੈ, ਡਿਜ਼ਰਟ ਹੈ।
ਮੈਮ, ਇਹ ਨਿਊਟ੍ਰੀਸ਼ਨ ਵੈਲਿਊ ਕਿਸ ਤਰ੍ਹਾਂ ਹੈ ਇਸ ਦੀ? ਕਿਉਂਕਿ ਜਿਸ ਤਰ੍ਹਾਂ ਜੇ
Because it has lot of milk and khoa, it is rich in protein and calcium and phosphorus.
ਜਿਸ ਤਰ੍ਹਾਂ ਮੈਮ ਕਈ ਡਾਇਬਟੀਜ਼ ਦੇ ਪੇਸ਼ੈਂਟ ਨੇ, ਫਿਰ ਉਹਨਾਂ ਵਾਸਤੇ ਵੀ?
ਇਹਦੇ ਵਿੱਚ ਸ਼ੂਗਰ ਫ੍ਰੀ ਜਾਂ ਹੋਰ ਕੋਈ ਸਟੀਵੀਆ ਪਾ ਕੇ ਯੂਜ਼ ਕਰਦੇ ਸੀ ਨੇ, ਪਰ ਅੱਜ ਲਈ because we are sparking in festivities, it is the original authentic Amritsari recipe.
Okay, thank you. ਤਾਂ ਹੋਰ ਵੀ ਬਹੁਤ ਚੀਜ਼ਾਂ ਬਣਾਈਆਂ ਹੋਈਆਂ ਨੇ, ਤਾਂ ਇੱਥੇ ਵੀ ਕੀ ਮੈਮ, ਇਹ ਬਾਲਸ ਕਿਸ ਚੀਜ਼ ਦੇ ਬਣਾਏ ਹੋਏ ਤੁਸੀਂ?
Sir, this is cheesy protein ball. It is high in protein because it contains paneer and milk and suji, no maida, nothing. It is deep fried and it is made of mozzarella cheese balls. Like mozzarella is also prepared in our college itself. So it is high in protein, good for like gym lovers and all, for the health conscious people.
ਮਤਲਬ ਜਿਮ ਤੋਂ ਬਾਅਦ ਕੋਈ ਸਟੀਮ ਚਿਕਨ ਖਾਣ ਦੀ ਬਜਾਏ ਤੁਹਾਡੀ ਇੱਕ ਚੀਜ਼ ਬਾਲ ਖਾ।
ਜੀ ਹਾਂਜੀ, it's very high in protein. It contains no maida, nothing.
ਠੀਕ ਹੈ। ਤਾਂ ਖੀਰ ਵੀ ਤੁਸੀਂ ਬਹੁਤ ਖਾਂਦੇ ਹੋਵੋਗੇ, ਤਾਂ ਅੱਜ ਇੱਥੇ ਮਿਲਟ ਦੀ ਵੀ ਖੀਰ ਬਣਾ ਦਿੱਤੀ ਹੈ। ਮੈਮ, ਮਿਲਟਸ ਦੀ ਖੀਰ ਦਾ ਸਵਾਦ ਕਿਸ ਤਰ੍ਹਾਂ ਹੁੰਦਾ? ਕਿਉਂਕਿ ਆਮ ਤੌਰ ਤੇ ਤਾਂ ਲੋਕ ਚਾਵਲਾਂ ਦੀ ਖੀਰ ਖਾਂਦੇ ਨੇ, ਉਹਦਾ ਹੀ ਸਵਾਦ ਬਣਿਆ ਹੋਇਆ, ਤੇ ਮਿਲਟਸ ਦੀ ਖੀਰ ਕਿਸ ਤਰ੍ਹਾਂ?
ਤੁਸੀਂ ਖਾ ਕੇ ਦੇਖੋ, ਚਾਵਲਾਂ ਦੀ ਖੀਰ ਨਾਲੋਂ ਵੀ ਸਵਾਦ ਹੈ। ਫੌਕਸਟੇਲ ਮਿਲਟ ਦੀ ਖੀਰ ਬਣਾਈ ਹੈ, ਨਾਲ ਆਪਾਂ ਰਾਗੀ ਦਾ ਮਾਲਟ ਬਣਾਇਆ ਹੈ। ਇਹਦਾ ਟੇਸਟ ਬਿਲਕੁਲ ਕੋਲਡ ਕਾਫੀ ਨੂੰ ਟੱਕਰ ਦਿੰਦਾ ਹੈ।
ਠੀਕ ਹੈ।
ਆਪਾਂ ਰਾਗੀ ਤੋਂ ਸਕ੍ਰੈਚ ਤੋਂ ਪਹਿਲਾਂ ਪਾਊਡਰ ਬਣਾਇਆ, ਫਿਰ ਉਹਨੂੰ ਪ੍ਰੋਸੈਸ ਕਰਕੇ ਅੱਗੋਂ ਮਿਲਕ ਚ ਪਾ ਕੇ ਆਪਾਂ ਉਹਦਾ ਰਾਗੀ ਮਾਲਟ ਬਣਾਇਆ।
ਤੇ ਇਹ ਕੈਫੀਨ ਫ੍ਰੀ ਹੈ?
ਕੈਫੀਨ ਫ੍ਰੀ ਹੈ, ਬਿਲਕੁਲ।
ਠੀਕ ਹੈ, ਮਤਲਬ ਹਰ ਕੋਈ ਲੈ ਸਕਦਾ ਹੈ।
ਹਰ ਕੋਈ ਲੈ ਸਕਦਾ, ਗਲੂਟਨ ਫ੍ਰੀ ਹੈ, ਕੈਫੀਨ ਫ੍ਰੀ ਹੈ।
ਹਾਂ, ਤਾਂ ਇੱਧਰ ਵੀ ਮੈਮ ਨੇ ਬਹੁਤ ਅੱਛਾ ਜਿਹਾ ਕੋਈ ਸੈਲਡ ਬਣਾਇਆ ਲੱਗਦਾ। ਮੈਮ, ਇਹ ਕੀ ਚੀਜ਼ ਬਣਾਈ ਹੈ?
ਅਸੀਂ ਗੋਟ ਚੀਜ਼ ਸੈਲਡ ਬਣਾਇਆ ਵਾ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਮੋਜ਼ਰੇਲਾ ਚੀਜ਼ ਵਗੈਰਾ ਬਫਲੋ ਤੇ ਕਾਓ ਤੋਂ, ਮੱਝਾਂ ਗਾਵਾਂ ਦੇ ਖਾਂਦੇ ਹੀ ਰਹਿੰਦੇ ਆ, ਹਨਾ? ਅਸੀਂ ਇੱਕ ਅਲੱਗ ਜਿਹੀ ਰੈਸਪੀ ਸੋਚੀ ਹੈ। ਸਾਡੇ ਵਿਨਰ ਸਰ ਨੇ ਜਿਨ੍ਹਾਂ ਨੇ ਗੋਟ ਚੀਜ਼ ਤਿਆਰ ਕੀਤਾ, ਤੇ ਅਸੀਂ ਇੱਕ ਨਵੀਂ ਰੈਸਪੀ ਤੋਂ ਆਏ ਹਾਂ ਕਿ ਸੈਲਡ ਬਣਾਇਆ ਜਾਵੇ ਜੋ ਕਿ ਇੱਕ ਹੈਲਦੀ ਵੀ ਹੈ ਐਂਡ ਇੱਕ ਪ੍ਰੋਪਰ ਬੈਲੈਂਸ ਡਾਈਟ ਹੈ।
ਮੈਮ, ਟੇਸਟ ਕਿਸ ਤਰ੍ਹਾਂ ਹੁੰਦਾ ਹੈ ਇਸ ਦਾ? ਕਿਉਂਕਿ ਆਮ ਤੌਰ ਤੇ ਜਦੋਂ ਕੋਈ ਸੈਲਡ ਦਾ ਨਾਮ ਲੈਂਦਾ ਤਾਂ ਲੋਕ ਮੂੰਹ ਬਣਾ ਲੈਂਦੇ ਨੇ ਵੀ ਹਾਏ, ਪਤਾ ਨਹੀਂ ਕਿਵੇਂ ਦਾ ਹੋਣਾ। ਤੁਹਾਡਾ ਸੈਲਡ ਕਿਸ ਤਰ੍ਹਾਂ ਟੇਸਟ ਦੇ ਵਿੱਚ?
ਸੈਲਡ ਨਾਰਮਲ ਹੈ, ਉਹ ਨਹੀਂ ਕਵਾਂਗੇ ਕਿ ਵੱਖਰੀ ਚੀਜ਼ ਹੈਗੀ ਹੈ, ਪੂਰਾ ਪ੍ਰੋਪਰ ਇੱਕ ਕੰਬੀਨੇਸ਼ਨ ਬਣਾਇਆ ਹੋਇਆ ਵਾ।
ਬਟ ਨਿਊਟ੍ਰੀਸ਼ਨਲ ਵੈਲਿਊ ਜ਼ਿਆਦਾ ਹੈ।
ਹਾਂ, ਬਹੁਤ ਜ਼ਿਆਦਾ ਹੈ ਉਹਦਾ, ਗੋਟ ਚੀਜ਼ ਦਾ ਜ਼ਿਆਦਾ ਆਉਂਦਾ ਉਹਦੇ ਨਾਲੋਂ।
Sweetness as well as tangy flavor. It is a well balanced. It consists of a natural sweetness such as a honey, dates, and pomegranate, which give us a very flavorful and a very balanced flavor, which balance the taste of the salad. It consists of the fruits as well as vegetables like a red capsicum, as yellow capsicum.
ਤੁਸੀਂ ਪ੍ਰੋਪਰ ਫਲੇਵਰ ਲੈ ਸਕਦੇ ਹੋ ਗੋਟ ਚੀਜ਼ ਦਾ। ਅਸੀਂ ਇਸ ਤਰ੍ਹਾਂ ਉਹਨਾਂ ਨੂੰ ਡਿਜ਼ਾਈਨ ਕੀਤਾ ਹੈ। You can Have a taste.
<laughs> Definitely. ਤੇ ਸਰ, ਤੁਸੀਂ ਕੀ ਬਣਾਇਆ ਇੱਥੇ? ਬਹੁਤ ਸਾਰੇ ਪਕਵਾਨ ਅਲੱਗ-ਅਲੱਗ ਬਣਾਏ ਹੋਏ ਨੇ। ਇਹ ਤਾਂ ਮੇਰੇ ਖਿਆਲ ਕਿਨੋਆ ਲੱਗਦਾ।
नहीं नहीं सर, ये नमकीन दलिया है।
अच्छा।
पर ये साइड वाला मीठा दलिया है।
ओके।
हाँ जी, तो दलिए को मैंने सैलेड स्टाइल में बनाया है, क्योंकि आजकल नखरे बहुत हैं और लोग बच्चे खाते नहीं हैं दलिया का नाम सुन के, तो इसको मैंने थोड़ा सैलेड स्टाइल में बनाया है, सब्जियां डाल के। और ये मीठा दलिया जो कि स्वीट ढूंढते हैं लोग कहाँ से लाएं और लेकिन हेल्दी नहीं होती बाहर की, तो ये मैंने घर पे बनाई है, मीठा गुड़ वाली स्वीट है।
अच्छा, गुड़ वाली।
हाँ जी, तो ये बुजुर्गों को काफ़ी पसंद है।
से चीनी का बदल लोग गुड़ देखते हैं, हेल्दी देखते हैं गुड़ को।
तो मैंने ये गुड़ वाली और साथ में ड्राई फ्रूट डाल के ये मीठा दलिया ऑप्शनल है कि आप बच्चे ब्रेकफास्ट में तो ये खा ही लेंगे और स्वीट डिश में ये मीठा दलिया हो गया।
ਤਾਂ ਇੱਥੇ ਮੈਨੂੰ ਲੱਗਦਾ ਸਾਰਾ ਹੀ ਫਿਸ਼ ਦਾ ਸਮਾਨ ਹੈ, ਫਿਸ਼ਰੀ ਦੇ ਸਟੂਡੈਂਟ ਲੱਗਦੇ ਹੋ ਤੁਸੀਂ।
ਫਿਸ਼ਰੀ ਦੇ।
ਹਾਂ, ਕੀ ਕੀ ਚੀਜ਼ ਇੱਥੇ ਬਣਾਈ ਗਈ ਹੈ?
सर, ये फिश फिंगर्स है, फिश बाइट्स है और अफगानी फिश कबाब है। ये सर सुबह हमने हार्वेस्ट कर लिया हमारे कॉलेज ऑफ फिशरीज फार्म से और उसको फ्रेशली प्रोसेस करके ये प्रोडक्ट्स बनाए गए हैं।
ये कौन सी फिश से बनाया है?
पंगास।
पंगास से बनाया है।
यस।
इसकी न्यूट्रिशन वैल्यू क्या होती है? क्योंकि आमतौर पे जो लोग खाते हैं वो तीन तरह की खाते हैं, मल्ली, सोल, सिंगाड़ा। पंगास की क्या डिफरेंट है पंगास में?
इसमें हेल्दी फैट्स होते हैं और ये मतलब पंजाब में लोग विदाउट बोन प्रेफर करते हैं, सो ये विदाउट बोन है, सिर्फ फिलेट से बनी हुई है और इसमें मिनरल्स, ओमेगा 3 फैटी एसिड होता है।
ਤਾਂ ਇਹ ਬੱਚਿਆਂ ਨੇ ਬਹੁਤ ਖਾਸ ਚੀਜ਼ਾਂ, ਵਧੀਆ ਚੀਜ਼ਾਂ ਇੱਥੇ ਬਣਾਈਆਂ ਗਈਆਂ ਨੇ, ਤਾਂ ਇੱਥੇ ਕੰਪੀਟੀਸ਼ਨ ਵੀ ਅੱਜ ਹੋ ਰਹੇ ਨੇ। ਤਾਂ ਹੋਰ ਅਪਡੇਟ ਸਾਨੂੰ ਜੁੜੋ ਲੁਧਿਆਣਾ ਤੋਂ ਸਰਨਜੀਤ ਸਿੰਘ, Jan Hetaishi ਲੁਧਿਆਣਾ। ਧੰਨਵਾਦ।